ਪਹਿਲਾਂ ਤਾਂ ਆਪ ਜੀ ਇੱਥੇ ਪਹੁੰਚੇ, ਆਪ ਜੀ ਦਾ ਧੰਨਵਾਦ ਆ। ਸੋਸ਼ਲ ਮੀਡੀਆ ਹੋਰ ਇਲੈਕਟ੍ਰੋਨਿਕ ਮੀਡੀਆ ਜਿੰਨੇ ਵੀ ਅਦਾਰੇ ਇੱਥੇ ਪਹੁੰਚਦੇ ਆ, ਉਹਨਾਂ ਦਾ ਧੰਨਵਾਦ। ਦੁੱਖ ਦੀ ਘੜੀ ਦੇ ਸਾਡੀ ਜੋ ਵੀ ਆਵਾਜ਼ ਆ ਤਾਂ ਤੱਕ ਪਹੁੰਚਾਉਣ ਲਈ। ਬਾਕੀ ਅਸੀਂ ਧੰਨਵਾਦ ਕਰਦੇ ਆ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦਾ, ਉਹਨਾਂ ਵੱਲੋਂ ਸਾਨੂੰ ਤੇਲ ਟਿੱਪਰ ਵਗੈਰਾ ਮੁਹੱਈਆ ਹੁੰਦੇ ਰਹੇ। ਨਾਲ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਵੀਰ ਸਿੰਘ ਜੀ, ਉਹਨਾਂ ਦੀ ਮੌਜੂਦਾ ਗੱਦੀ ਦੇ ਜਾਨਸ਼ੀਨ ਬਾਬਾ ਸਰਦਾਰ ਕੁਲਦੀਪ ਸਿੰਘ ਜੀ ਮਾਣਕ, ਬਾਬਾ ਮੰਗਲ ਸਿੰਘ ਜੀ, ਬਾਬਾ ਜਸਵੰਤ ਸਿੰਘ ਜੀ ਸੋਢੀ ਆਸਲ ਉਤਾੜ, ਬਾਬੇ ਅਨੰਦਪੁਰ ਵਾਲੇ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਸਾਰਿਆਂ ਮਹਾਂਪੁਰਖਾਂ ਨੇ ਰਲ ਮਿਲ ਕੇ ਇਸ ਦੇ ਵਿੱਚ ਬਹੁਤ ਯੋਗਦਾਨ ਪਾਇਆ। ਸੰਗਤ ਨੂੰ ਭੇਜਦੇ ਰਹੇ ਆ, ਮਿੱਟੀ ਭੇਜਦੇ ਰਹੇ ਆ, ਨਾਲ ਹੀ ਰਸਦ ਪਾਣੀ ਦੀ ਸੇਵਾ ਸ਼੍ਰੋਮਣੀ ਕਮੇਟੀ ਉਹਨਾਂ ਵੱਲੋਂ ਵੀ ਇੱਥੇ ਲੰਗਰ ਦੀ ਸੇਵਾ ਚੱਲ ਰਹੀ ਆ। ਇਹ ਕੁਦਰਤੀ ਆਫਤ ਆ ਜੀ, ਵੇਖੋ ਇਹਦੇ ਵਿੱਚ ਬੰਦੇ ਦਾ ਕੋਈ ਜ਼ੋਰ ਨਹੀਂ, ਇਹ ਤਾਂ ਰਲ ਕੇ ਹੀ ਇੱਕ ਦੂਜੇ ਦੀਆਂ ਬਾਹਾਂ ਬਣ ਕੇ ਹੀ ਇਹ ਮੁਸੀਬਤ ਨਾਲ ਆਪਾਂ ਲੜ ਸਕਦੇ ਹਾਂ, ਆਪਦਾ ਬਚਾਅ ਕਰ ਸਕਦੇ ਹਾਂ। ਬਾਕੀ ਕੁਦਰਤ ਦੇ ਅੱਗੇ ਆਪਣਾ ਜ਼ੋਰ ਨਹੀਂ।
ਜੇ ਗੱਲ ਕੀਤੀ ਜਾਵੇ ਤੇ ਇਸ ਵਾਰ ਹਿਮਾਚਲ ਦੇ ਵਿੱਚ ਜਿਹੜਾ ਮਣੀ ਮਹੇਸ਼ ਆ ਜਾਂ ਕੁੱਲੂ ਮਨਾਲੀ ਆ, ਉਹਦੇ ਵਿੱਚ ਵੀ ਜਿਹੜਾ ਕਾਫੀ ਬੱਦਲ ਫਟੇ ਆ ਤੇ ਕਾਫੀ ਲੋਕਾਂ ਦੀਆਂ ਜਾਨਾਂ ਵੀ ਜਿਹੜੀਆਂ ਚਲੀਆਂ ਗਈਆਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਮੰਦਭਾਗੀ ਖਬਰ ਆ ਜੀ, ਜਿਹੜੀਆਂ ਉੱਥੇ ਜਾਨਾਂ ਵੀ ਗਈਆਂ, ਚਾਹੇ ਇੱਧਰ ਆ।